ਫਿਰੋਜ਼ਪੁਰ ਦਾ ਵਿਆਹ ਹੋਇਆ, ਹਾਲੇ 3 ਮਹੀਨੇ ਹੀ ਹੋਏ ਨੇ ਵਿਆਹ ਨੂੰ। ਕੁੜੀ ਟੀਚਰ ਸੀਗੀ, ਸਕੂਲ 'ਚ ਪੜ੍ਹਾਉਂਦੀ ਸੀਗੀ। ਅਸੀਂ ਜਦੋਂ ਵੀ 21 ਦਿਨ ਹੀ ਹੋਏ ਸੀਗੇ ਵਿਆਹ ਨੂੰ ਤੇ ਮੁੰਡਾ ਬਾਹਰ ਚਲਾ ਗਿਆ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਫਿਰ ਜਿਹੜੀ ਵਿਚੋਲਣ ਸੀਗੀ ਰੀਨਾ, ਰੀਨਾ ਵਿਚੋਲਣ ਤੇ ਕਹਿਣ ਤੇ ਮੁੰਡਾ ਚੱਲਦਾ ਸੀਗਾ। ਉਹ ਕਹਿੰਦਾ ਸੀ ਵੀ ਹਾਂ ਵੀ ਜਦੋਂ ਰੀਨਾ ਕਹੇਗੀ ਤੇ ਮੈਂ ਸਹੁਰੇ ਵੀ ਉਹਨਾਂ ਦੇ ਕਹਿਣ ਤੇ।
ਰੀਨਾ ਵੈਸੇ ਵਿਚੋਲੀ ਹੈ ਕਿ ਰਿਸ਼ਤੇਦਾਰੀ ਚ ਵੀ ਹੈ?
ਵਿਚੋਲਣ ਉਹਨਾਂ ਦੇ ਰਿਸ਼ਤੇਦਾਰਾਂ ਵਿੱਚੋਂ ਹੀ ਹੈ। ਸਾਰੇ ਕਹਿੰਦੇ ਸੀ ਨਹੀਂ ਬੰਦੇ ਠੀਕ ਨੇ, ਬੰਦੇ ਠੀਕ ਨੇ, ਵੀ ਪਿਓ ਵੀ ਟੀਟੀ ਲੱਗਾ ਹੋਇਆ ਵੇ, ਰਿਟਾਇਰਮੈਂਟ ਉਹਨੂੰ ਵੀ ਮਿਲੀ ਹੋਈ ਹੈ। ਸਾਡੇ ਮਨ 'ਚ ਇੰਨੀ ਲਾਲਚ ਸੀਗੀ, ਉਹਨਾਂ ਨੇ ਕਿਹਾ ਸੀ ਅਸੀਂ ਉਸ ਹਿਸਾਬ ਨਾਲ ਸੋਨਾ ਪਾਇਆ ਵੇ ਵੀ ਚਲੋ ਸਾਨੂੰ ਕਹਿੰਦੇ ਤੇ ਸੀ ਵੀ ਸਾਨੂੰ ਹੋਰ ਵੀ ਚਾਹੀਦਾ ਸੀ, ਹੋਰ ਪਾ ਦਿੰਦੇ ਜੇ ਇੰਨੇ ਭੁੱਖੇ ਹੈਗੇ ਸੀਗੇ, ਅਸੀਂ ਹੋਰ ਦੇ ਦੇਣਾ ਸੀਗਾ, ਸਾਡੀ ਧੀ ਤਾਂ ਨਾ ਜਾਂਦੀ। ਮੈਂ ਥੱਲੇ ਆਈ ਤਾਂ ਇਹ ਪਤਾ ਨਹੀਂ ਲੱਗਾ ਇਹ ਅੰਦਰ ਲਮਕੀ ਪਈ ਸੀ। ਉਹਨਾਂ ਨੇ ਆ ਕੇ ਮੇਰੇ ਕੋਲ
ਇਹ ਕੋਈ ਪੁਲਿਸ ਨੂੰ ਸੁਸਾਈਡ ਨੋਟ ਵਗੈਰਾ ਮਿਲਿਆ?
ਕੁਝ ਆਪਣੇ ਮੈਸੇਜ ਉਹਨੇ ਲਿਖਿਆ ਜਾਂ ਕੋਈ ਗੱਲ ਲਿਖ ਕੇ ਗਈ?
ਨਹੀਂ, ਉਹਨਾਂ ਨੇ ਕੁਛ ਨਹੀਂ, ਕੁਛ ਵੀ ਨਹੀਂ। ਉਹ ਅੰਦਰੋਂ ਅੰਦਰ ਹੀ ਸਭ ਕੁਝ ਦੱਬ ਕੇ ਚਲੇ ਗਈ।
ਉਹਨਾਂ ਦਾ ਫੋਨ ਵਗੈਰਾ ਤੁਹਾਡੇ ਕੋਲ ਹੈ ਬੇਟੇ?
ਨਹੀਂ, ਮੇਰੇ
ਕਾਰਨ ਸਮਝਦੇ ਦੇ ਪਿੱਛੇ ਸਾਰਾ?
ਹਾਂਜੀ।
ਕਾਰਨ ਕੀ ਸਮਝਦੇ?
ਸਾਨੂੰ ਕੋਈ ਗੱਲ ਨਹੀਂ ਕਰਦੀ ਸੀ ਕਿ ਬਸ ਇਹੀ ਕਹਿੰਦੀ ਸੀ ਮੰਮੀ ਵਾਰ-ਵਾਰ ਇਹੀ ਕਹਿੰਦੇ ਨੇ ਹਾਂ ਵੀ ਤੁਸੀਂ ਕੀ ਕਹਿੰਦੇ ਆ ਛਾਪਾਂ ਨਹੀਂ ਪਾਈਆਂ, ਆ ਰਿੰਗਾ ਇੰਨੇ ਕੁ ਪਾਣੀ ਸੀਗਾ ਸਾਨੂੰ, ਆ ਟੋਪ ਸਾਡੇ ਬੰਦੇ ਇੰਨੇ ਕੁ ਰਹਿ ਗਏ। ਅਸੀਂ ਕਿਹਾ ਵੀ ਗੋਰੀ ਜਿੰਨੇ ਉਹਨਾਂ ਨੇ ਕਿਹਾ ਸੀ ਅਸੀਂ ਉਸ ਹਿਸਾਬ ਨਾਲ ਸੋਨਾ ਪਾਇਆ ਵੇ ਵੀ ਚਲੋ ਸਾਨੂੰ ਕਹਿੰਦੇ ਤੇ ਸੀ ਵੀ ਸਾਨੂੰ ਹੋਰ ਵੀ ਚਾਹੀਦਾ ਸੀ, ਹੋਰ ਪਾ ਦਿੰਦੇ ਜੇ ਇੰਨੇ ਭੁੱਖੇ ਹੈਗੇ ਸੀਗੇ, ਅਸੀਂ ਹੋਰ ਦੇ ਦੇਣਾ ਸੀਗਾ, ਸਾਡੀ ਧੀ ਤਾਂ ਨਾ ਜਾਂਦੀ।
ਹੁਣ ਕੀ ਆਪਣੀ ਕਾਰਵਾਈ ਹੈ, ਕੀ ਆਪਣੇ ਮੈਸੇਜ?
ਸਾਨੂੰ ਤਾਂ ਇਨਸਾਫ ਚਾਹੀਦਾ ਭਰਾ।
ਜੇ ਸਾਰਾ ਕੁਝ ਹੀ ਤੁਸੀਂ ਦੇਤਾ ਇੱਕ
ਸਾਰਾ ਕੁਝ ਅਸੀਂ ਕੀਤਾ, ਪਤਾ ਨਹੀਂ ਉਹ
ਧੀ ਜਿਹਨੇ ਧੀ ਦੇਤੀ, ਸਾਰਾ ਕੁਝ ਹੀ ਦੇਤਾ, ਫਿਰ ਰਹਿ ਕੀ ਗਿਆ ਪਿੱਛੇ?
ਮੈਂ ਤੇ ਆਟੋ ਚਲਾਉਣਾ ਭਰਾਵਾ, ਗਰੀਬ ਬੰਦਾ ਆਟੋ ਚਲਾਉਣਾ, ਕਿਰਾਏ ਤੇ ਰਹਿ ਰਿਹਾ।
ਕੁਝ ਹੀ ਮਹੀਨੇ ਹੋਏ ਸੀਗੇ, ਉਹਦੇ ਵਿੱਚ ਹੀ ਇੰਨਾ ਕੁਝ ਸਮਾਂ ਹੋ ਗਿਆ, ਤੇ ਕੀ ਕਹਿਣਾ ਚਾਹੁੰਦੇ ਇਸ ਬਾਰੇ ਜਿਹੜਾ ਆਪਣੇ ਇੱਕ ਚਾਵਾਂ ਨਾਲ ਕੁੜੀ ਤੋਰੀ ਸੀਗੀ ਤੇ ਇਸ ਤੋਂ ਹਾਲਾਤ ਦਾ?
ਦੇ ਗਈ ਤੁਹਾਨੂੰ।
ਕਿਹਨਾਂ ਕਿਹਨਾਂ ਨੂੰ ਕਸੂਰਵਾਰ ਮੰਨਦੇ ਹੋ? ਕਿਹਨੇ ਕਿਹੜੇ ਕੌਣ ਕੌਣ ਨੇ ਕਸੂਰਵਾਰ?
ਉਹਨਾਂ ਦੀ ਪੂਰੀ ਫੈਮਿਲੀ ਹੈ।
ਕੌਣ ਕੌਣ ਹੈ ਉਹਨਾਂ ਦੇ?
ਕਿਰਾਏ ਤੇ ਰਹਿੰਦੇ ਆ, ਇਹਨਾਂ ਦਾ ਆਪਦਾ ਘਰ ਮਕਾਨ ਨਹੀਂ ਵਿਚਾਰੇ।
ਕੌਣ ਕੌਣ ਉਹਨਾਂ ਫੈਮਿਲੀ ਜਿਨ੍ਹਾਂ ਨੂੰ ਕਸੂਰਵਾਰ ਮੰਨਦੇ ਹੋ?
ਉਹਨਾਂ ਦੀ ਫੈਮਿਲੀ, ਸੱਸ ਸਹੁਰੇ, ਦਿਓਰ ਹੋ ਗਿਆ, ਵਿਚੋਲਣ, ਨਨਾਣ।
ਗਰੀਬ ਆ ਵਿਚਾਰਾ, ਗਰੀਬ ਆ ਬਹੁਤ ਸਾਡੇ ਚਾਚਾ।
ਹਸਬੰਡ ਦੇ ਵੀ?
ਹਾਂਜੀ, ਹਸਬੈਂਡ ਵੀ ਵਿੱਚ ਹੀ, ਹਾਂਜੀ, ਕਿਉਂਕਿ ਉਹੀ ਮੈਂ ਉਹ ਗੱਲ ਹੀ ਨਹੀਂ ਕਰਦਾ ਸੀਗਾ ਸਾਡੀ ਗੁੜੀਆ ਨਾਲ।
ਤੁਸੀਂ ਕਦੀ ਗੱਲ ਨਹੀਂ ਕੀਤੀ ਆਪਣੀ ਬੇਟੀ ਨਾਲ, ਕਦੀ ਗੱਲਬਾਤ?
ਕਦੇ ਵੀ, ਕਦੇ ਸਾਡੇ ਨਾਲ।
ਸੋ ਤੁਹਾਨੂੰ ਇਹ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪਰਿਵਾਰ ਜਿਹੜਾ ਦੇਖ ਸਕਦੇ ਹੋ ਕਿ ਕਾਫੀ ਦੁੱਖ ਦਾ ਸਮੇਂ ਹੈ jalandhar ਦੇ, ਜਿੱਥੇ ਕਿ ਕੱਚਾ ਕੋਟ ਦੇ ਇਲਾਕੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਲੜਕੀ ਨੇ ਜਿਹੜਾ ਸੁਸਾਈਡ ਜਿਹੜਾ। ਕਿੰਨੀ ਕਿੰਨੀ ਕੁ ਉਮਰ ਹੈ ਜੀ?
ਕਿੰਨੀ ਉਮਰ ਲੜਕੀ ਦੀ?
ਨੀਅਰ ਅਬਾਊਟ 22 ਸਾਲ ਦੀ।
ਅੱਛਾ, 22 23 ਸਾਲ ਉਮਰ। ਕਾਰਨ ਕੀ ਸਰ ਪਤਾ ਲੱਗਾ?
ਨਹੀਂ, ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਜੀ।
ਉਸ ਤੋਂ ਬਾਅਦ ਜਦੋਂ ਵੀ ਜੋ ਵੀ ਇਨਵੈਸਟੀਗੇਸ਼ਨ ਚ ਆਏਗਾ।
ਕੋਈ ਸੁਸਾਈਡ ਨੋਟ ਵਗੈਰਾ ਜਾਂ ਕੋਈ ਇਦਾਂ ਦੀ ਗੱਲਬਾਤ ਸਾਹਮਣੇ ਆਈ?
ਦੱਸ ਸਕਦੇ, ਅੰਡਰ ਇਨਵੈਸਟੀਗੇਸ਼ਨ ਹਾਲੇ ਸਾਰਾ ਕੁਝ।
ਜੀ।
ਜਦੋਂ ਵੀ ਇਨਵੈਸਟੀਗੇਸ਼ਨ ਪੂਰੀ ਹੋਏਗੀ।
ਤੇ ਜਿੱਦਾਂ ਸਹੁਰਾ ਪਰਿਵਾਰ ਤੇ ਐਲੀਗੇਸ਼ਨ ਲਗਾਉਂਦੇ ਕਿ ਸਹੁਰਾ ਪਰਿਵਾਰ ਕਾਫੀ ਤੰਗ ਪਰੇਸ਼ਾਨ ਕਰਦਾ ਸੀ ਜਾਂ ਕਾਫੀ ਦੇਰ ਤੋਂ।
ਹਾਲੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਤਾਂ ਸਾਹਮਣੇ ਆਣਗੇ ਉਹ ਪੂਰੀ ਤਰ੍ਹਾਂ ਲਿਆਂਦੇ ਜਾਣਗੇ ਸਾਹਮਣੇ।
ਕੀ ਨਾਮ ਕੀ ਸਰ ਆਪਣਾ?
ਹਜੇ 3 ਮਹੀਨੇ ਹੋਏ ਸੀ ਤੇ ਲੜਕਾ ਮੇਰੇ ਖਿਆਲ ਜੋ ਇਹਨਾਂ ਨੇ ਦੱਸਿਆ ਵੀ ਬਾਹਰ ਚਲੇ ਗਿਆ 22 ਦਿਨ ਰਹਿ ਕੇ, ਔਰ ਬਾਅਦ ਚ ਗੁੱਡੀ ਨੂੰ ਪਤਾ ਲੱਗਾ ਵੀ ਸ਼ਾਇਦ ਉਹਨੇ ਉੱਥੇ ਵੀ ਵਿਆਹ ਕਰਾਇਆ ਹੋਇਆ।
ਅੱਛਾ ਜੀ।
ਤੋਂ ਇਦਾਂ ਹੀ ਥੋੜੀ ਤੰਗ ਪਰੇਸ਼ਾਨੀ ਵੀ ਇਹਨਾਂ ਨੇ ਦੱਸੀ ਵੀ ਸੀਗੀ, ਕਿਉਂਕਿ ਇੱਥੇ ਕਿਰਾਏ ਤੇ ਰਹਿ ਰਹੇ ਸੀ ਔਰ ਪਰ ਅੰਦਰ ਦੀ ਤੰਗ ਰਹੀ ਹੈ ਜੀ, ਜਿਹਦਾ ਕਰਕੇ ਐਕਸਟ੍ਰੀਮ ਸਟੈਪ ਉਸ ਲੜਕੀ ਨੇ।
ਅੱਛਾ, ਬਾਹਰ ਵੀ ਲੜਕੇ ਨੇ ਮਤਲਬ ਉੱਥੇ ਵਿਆਹ ਕਰਾਇਆ ਸੀ?
ਹਾਂਜੀ, ਦੱਸਦੇ।